ਕਾਰਪੋਰੇਟ ਕਢਾੜਿਆਂ ਦੇ ਉੱਤੇ ਚੜ ਕੇ ਪੰਜਾਬ ਦੇ ਕਿਸਾਨਾਂ ਦੇ ਪਿੱਠ 'ਤੇ ਛੁਰਾ ਮਾਰਿਆ ਕੱਲ ਪਹਿਲੇ ਕਾਲੇ ਕਾਨੂੰਨ ਦੇ ਵਿੱਚ ਮੰਡੀਆਂ ਪ੍ਰਾਈਵੇਟ ਕਰਨ ਦਾ ਫੈਸਲਾ ਕੀਤਾ ਸੀਗਾ ਭਗਵੰਤ ਮਾਨ ਨੇ 26 ਮੰਡੀਆਂ ਖਤਮ ਕਰਕੇ ਰੱਖ ਦਿੱਤੀਆਂ ਤੇ ਕਿਸਾਨ ਮਜ਼ਦੂਰ ਸਿਕਸ਼ ਕਮੇਟੀ ਭਗਵੰਤ ਮਾਨ ਸਰਕਾਰ ਦੀਆਂ ਅਰਥੀਆਂ ਸਾੜ ਰਹੀ ਆ ਔਰ ਭਗਵੰਤ ਮਾਨ ਤੇ ਮੋਦੀ ਵਿੱਚ ਫਰਕ ਨਾ ਸਮਝੋ ਇਹ ਵੀ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਵਾਸਤੇ ਸਾਡੀ ਮੰਡੀ ਖਤਮ ਕਰ ਲਈ ਤੋ ਲਿਆ ਹੋਇਆ ਵਾ ਅੱਜ ਅਸੀਂ ਗੋਲਡਨ ਗੇਟ ਅੰਮ੍ਰਿਤਸਰ 'ਚ ਖੜੇ ਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜਿਹੜੀ ਭਗਵੰਤ ਮਾਨ ਸਰਕਾਰ ਨੇ ਕਾਰਪੋਰੇਟ ਘਾੜਿਆਂ 'ਤੇ ਉੱਤੇ ਚੜ ਕੇ ਪੰਜਾਬ ਦੇ ਕਿਸਾਨਾਂ ਦੇ ਪਿੱਠ 'ਤੇ ਛੁਰਾ ਮਾਰਿਆ ਕੱਲ ਔਰ ਉਹਦੇ ਵਾਸਤੇ ਭਗਵੰਤ ਮਾਨ ਦੀ ਤੇ ਮੋਤੀ ਦੀ ਵਰਤੀ ਸਾੜਾਂਗੇ ਜਿਹੜਾ ਉਹਨਾਂ ਨੇ ਪਹਿਲੇ ਕਾਲੇ ਕਾਨੂੰਨ ਦੇ ਵਿੱਚ ਮੰਡੀਆਂ ਪ੍ਰਾਈਵੇਟ ਕਰਨ ਦਾ ਫੈਸਲਾ ਕੀਤਾ ਸੀਗਾ ਭਗਵੰਤ ਮਾਨ ਨੇ 26 ਮੰਡੀਆਂ ਖਤਮ ਕਰਕੇ ਰੱਖ ਦਿੱਤੀਆਂ ਜਿਨ੍ਹਾਂ 'ਚ ਅੰਮ੍ਰਿਤਸਰ ਦੀ ਮਜੀਠੇ ਦੀ ਅਟਾਰੇ ਦੀ ਹੋਰ ਮੰਡੀਆਂ ਵੀ ਹੈਗੀਆਂ ਵਾ ਹਰ ਲਗਭਗ ਸੈਂਕੜੇ ਖਰੀਦ ਕੇਂਦਰ ਪ੍ਰਾਈਵੇਟ ਕਾਰਪੋਰੇਟ ਨੂੰ ਦੇ ਦਿੱਤੇ ਤੇ ਜਿਹੜੇ 9 ਸੈਲੋ ਗਦਾਮ ਆ ਉਹ ਕਾਰਪੋਰੇਟ ਘਰਾਣਿਆਂ ਦੇ ਸੈਲੋ ਗਦਾਮ ਆ ਉਹਨਾਂ ਨੂੰ ਪੰਜਾਬ ਦੀਆਂ ਮੰਡੀਆਂ ਦੇ ਵਿੱਚ 2023-24 ਦੇ ਵਿੱਚ ਕਣਕ ਖਰੀਦਣ ਸਟੋਰ ਕਰਨ ਵੇਚਣ ਦੇ ਅਧਿਕਾਰ ਦੇ ਦਿੱਤੇ ਆ ਤਾਂ ਇਹਦੇ ਕਰਕੇ ਮੋਦੀ ਸਰਕਾਰ ਦੀਆਂ ਪੂਰੇ ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ ਸ਼ਗਰ ਕਿਸਾਨ ਮਜ਼ਦੂਰ ਸ਼ਗਰ ਕਮੇਟੀ ਭਗਵੰਤ ਮਾਨ ਸਰਕਾਰ ਦੀਆਂ ਅਰਥੀਆਂ ਸਾੜ ਰਹੀ ਆ ਔਰ ਮੰਗ ਕਰ ਰਹੀ ਆ ਜੇ ਆਰਥੀਆਂ ਨੂੰ ਜੇ ਜ਼ਮੀਰਾਂ ਦੀ ਜਾਗਦੀਆਂ ਤੇ ਉੱਠ ਕੇ ਮਾੜਾ ਮੋਟਾ ਬੋਲ ਲੋ ਮੰਡੀ ਬੋਰਡ ਦੀ ਮਾਰਕੀਟ ਕਮੇਟੀ ਦੇ ਕਰਮਚਾਰੀ ਆ ਉਹਨਾਂ ਨੂੰ ਹੋਕਾ ਦੇ ਰਹੇ ਆ ਵੀ ਉੱਠ ਕੇ ਮਾੜਾ ਮੋਟਾ ਬੋਲ ਲੋ ਤੇ ਪੰਜਾਬ ਦੇ ਲੋਕਾਂ ਨੂੰ ਅਰ ਭਗਵੰਤ ਮਾਨ ਤੇ ਮੋਦੀ ਵਿੱਚ ਫਰਕ ਨਾ ਸਮਝੋ ਇਹ ਵੀ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਵਾਸਤੇ ਸਾਡੀ ਮੰਡੀ ਖਤਮ ਕਰ ਲਈ ਤੋਂ ਲਿਆ ਹੋਇਆ ਵਾ ਕਾਰਪੋਰੇਟ ਕਧਾੜਿਆਂ ਦੇ ਉੱਤੇ ਚੜ ਕੇ ਪੰਜਾਬ ਦੇ ਕਿਸਾਨਾਂ ਦੇ ਪਿੱਠ 'ਤੇ ਛੁਰਾ ਮਾਰਿਆ ਕੱਲ ਪਹਿਲੇ ਕਾਲੇ ਕਾਨੂੰਨ ਦੇ ਵਿੱਚ ਮੰਡੀਆਂ ਪ੍ਰਾਈਵੇਟ ਕਰਨ ਦਾ ਫੈਸਲਾ ਕੀਤਾ ਸੀਗਾ ਭਗਵੰਤ ਮਾਨ ਨੇ 26 ਮੰਡੀਆਂ ਖਤਮ ਕਰਕੇ ਰੱਖ ਦਿੱਤੀਆਂ ਕਿਸਾਨ ਮਜ਼ਦੂਰ ਸ਼ਿਕਾਇਤ ਕਮੇਟੀ ਭਗਵੰਤ ਮਾਨ ਸਰਕਾਰ ਦੀਆਂ ਅਰਥੀਆਂ ਸਾੜ ਰਹੀ ਆ ਅਰ ਭਗਵੰਤ ਮਾਨ ਤੇ ਮੋਦੀ ਵਿੱਚ ਫਰਕ ਨਾ ਸਮਝੋ ਇਹ ਵੀ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਵਾਸਤੇ ਸਾਡੀ ਮੰਡੀ ਖਤਮ ਕਰ ਲਈ ਤੋਂ ਲਿਆ ਹੋਇਆ ਵਾ ਅੱਜ ਅਸੀਂ ਗੋਲਡਨ ਗੇਟ ਅੰਮ੍ਰਿਤਸਰ ਤੇ ਖੜੇ ਆ ਕਿਸਾਨ ਮਜ਼ਦੂਰ ਸ਼ਿਕਾਇਤ ਕਮੇਟੀ ਪੰਜਾਬ ਵੱਲੋਂ ਜਿਹੜੀ ਭਗਵੰਤ ਮਾਨ ਸਰਕਾਰ ਨੇ ਕਾਰਪੋਰੇਟ ਕਧਾਰਿਆਂ ਦੇ ਉੱਤੇ ਚੜ ਕੇ ਪੰਜਾਬ ਦੇ ਕਿਸਾਨਾਂ ਦੇ ਪਿੱਠ 'ਤੇ ਛੁਰਾ ਮਾਰਿਆ ਕੱਲ ਹਰ ਉਹਦੇ ਵਾਸਤੇ ਭਗਵੰਤ ਮਾਨ ਦੀ ਤੇ ਮੋਤੀ ਦੀ ਵਰਤੀ ਸਾੜਾਂਗੇ ਜਿਹੜਾ ਉਹਨਾਂ ਨੇ ਪਹਿਲੇ ਕਾਲੇ ਕਾਨੂੰਨ ਦੇ ਵਿੱਚ ਮੰਡੀਆਂ ਪ੍ਰਾਈਵੇਟ ਕਰਨ ਦਾ ਫੈਸਲਾ ਕੀਤਾ ਸੀਗਾ ਭਗਵੰਤ ਮਾਨ ਨੇ 26 ਮੰਡੀਆਂ ਖਤਮ ਕਰਕੇ ਰੱਖ ਦਿੱਤੀਆਂ ਜਿਨ੍ਹਾਂ 'ਚ ਅੰਮ੍ਰਿਤਸਰ ਦੀ ਮਜੀਠੇ ਦੀ 18 ਦੀ ਹੋਰ ਮੰਡੀਆਂ ਵੀ ਹੈਗੀਆਂ ਵਾ ਹਰ ਲਗਭਗ ਸੈਂਕੜੇ ਖਰੀਦ ਕੇਂਦਰ ਪ੍ਰਾਈਵੇਟ ਕਾਰਪੋਰੇਟ ਨੂੰ ਦੇ ਦਿੱਤੇ ਉਹ ਜਿਹੜੇ 9 ਸੈ ਲੋ ਗਦਾਮ ਆ ਉਹ ਕਾਰਪੋਰੇਟ ਘਰਾਣਿਆਂ ਦੇ ਸੈ ਲੋ ਗਦਾਮ ਆ ਉਹਨਾਂ ਨੂੰ ਪੰਜਾਬ ਦੀਆਂ ਮੰਡੀਆਂ ਦੇ ਵਿੱਚ 2023-24 ਦੇ ਵਿੱਚ ਕਣਕ ਖਰੀਦਣ ਸਟੋਰ ਕਰਨ ਵੇਚਣ ਦੇ ਅਧਿਕਾਰ ਦਿੱਤੇ ਆ ਤਾਂ ਇਹਦੇ ਕਰਕੇ ਮੋਦੀ ਸਰਕਾਰ ਦੀਆਂ ਪੂਰੇ ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ ਸਗਰ ਕਿਸਾਨ ਮਜ਼ਦੂਰ ਸਗਰ ਕਮੇਟੀ ਭਗਵੰਤ ਮਾਨ ਸਰਕਾਰ ਦੀਆਂ ਅਰਥੀਆਂ ਸਾੜ ਰਹੀ ਆ ਹਰ ਮੰਗ ਕਰ ਰਹੀ ਆ ਜੇ ਆਰਥੀਆਂ ਨੂੰ ਜੇ ਜ਼ਮੀਰਾਂ ਦੀ ਜਾਗਦੀਆਂ ਤੇ ਉੱਠ ਕੇ ਮੜਾ ਮੋਟਾ ਬੋਲ ਲੋ ਮੰਡੀ ਬੋਰਡ ਦੀ ਮਾਰਕੀਟ ਕਮੇਟੀ ਦੇ ਕਰਮਚਾਰੀ ਆ ਉਹਨਾਂ ਨੂੰ ਹੋਕਾ ਦੇ ਰਹੇ ਆ ਵੀ ਉੱਠ ਕੇ ਮਾੜਾ ਮੋਟਾ ਬੋਲੋ ਤੇ ਪੰਜਾਬ ਦੇ ਲੋਕਾਂ ਨੂੰ ਅਰ ਭਗਵੰਤ ਮਾਨ ਤੇ ਮੋਦੀ ਵਿੱਚ ਫਰਕ ਨਾ ਸਮਝੋ ਇਹ ਵੀ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਵਾਸਤੇ ਸਾਡੀ ਮੰਡੀ ਖਤਮ ਕਰ ਲਈ ਤੋਂ ਲਿਆ ਹੋਇਆ ਵਾ